ਮੇਰੀ ਉਹਦੇ ਨਾਲ ਹੋ ਗਈ ਲੜਾਈ ਕੁੜੀਓ, ਮੇਰੀ ਉਹਦੇ ਨਾਲ ਹੋ ਗਈ ਲੜਾਈ ਕੁੜੀਓ। ਉਹ ਵੀ ਚਾਰ ਚੁਬਾਰੇ ਸੁੱਤਾ ਨੀ, ਮੈਂ ਸੁੱਤੀ ਵਿਹੜੇ ਵਿੱਚ। ਉਹ ਵੀ ਚਾਰ ਚੁਬਾਰੇ ਸੁੱਤਾ ਨੀ, ਮੈਂ ਸੁੱਤੀ ਵਿਹੜੇ ਵਿੱਚ। ਉਹ ਵੀ ਰਿਹਾ ਆਵਾਜ਼ਾਰ, ਮੈਂ ਵੀ ਰਹੀ ਗੁੱਸੇ ਵਿੱਚ। ਉਹ ਵੀ ਰਿਹਾ ਆਵਾਜ਼ਾਰ, ਮੈਂ ਵੀ ਰਹੀ ਗੁੱਸੇ ਵਿੱਚ। ਨੀਂਦ ਦੋਨਾਂ ਨੂੰ ਨਾ ਆਈ ਸਾਰੀ ਰਾਤ
ਕੁੜੀਓ, ਮੇਰੀ ਉਹਦੇ ਨਾਲ ਹੋ ਗਈ ਕੁੜੀਓ, ਉਹਦੇ ਨਾਲ ਹੋ ਗਈ
ਲੜਾਈ ਮੇਰੀ ਲੜਾਈ ਕੁੜੀਓ, ਮੇਰੀ ਉਹਦੇ ਨਾਲ ਹੋ ਗਈ ਲੜਾਈ।
ਕੁੜੀਓ।
ਮੈਂ ਵੀ ਧਰ ਲਈ ਸੀ ਗੋਭੀ ਨਾਲੇ ਲਾ ਲਏ ਪਰੌਂਠੇ, ਮੈਂ ਵੀ ਧਰ ਲਈ ਸੀ ਗੋਭੀ ਨਾਲੇ
ਲਾ ਲਏ ਪਰੌਂਠੇ।
ਨੀ ਮੈਂ ਸਾਹਮਣੇ ਸੀ ਖਾਧੇ, ਬੈਠਾ ਘੂਰ ਘੂਰ ਵੇਖੇ।
ਨੀ ਮੈਂ ਸਾਹਮਣੇ ਸੀ ਖਾਧੇ, ਬੈਠਾ ਘੂਰ ਘੂਰ ਵੇਖੇ।
ਮੱਚੀ ਪੀੜ ਵਾਲੀ ਭੇਡ ਚ ਦੁਹਾਈ
ਕੁੜੀਓ, ਮੇਰੀ ਉਹਦੇ ਨਾਲ ਹੋ ਗਈ ਲੜਾਈ ਕੁੜੀਓ, ਮੇਰੀ ਉਹਦੇ ਨਾਲ ਹੋ ਗਈ ਲੜਾਈ ਕੁੜੀਓ,
ਮੇਰੀ ਉਹਦੇ ਨਾਲ
ਹੋ ਗਈ ਲੜਾਈ ਕੁੜੀਓ,
ਮੇਰੀ ਉਹਦੇ ਨਾਲ ਹੋ ਗਈ
ਲੜਾਈ ਕੁੜੀਓ।
ਮੈਨੂੰ ਗੁੱਸੇ ਵਿੱਚ ਥੋੜਾ ਜਿੰਨਾ ਹੋ ਗਿਆ ਬੁਖਾਰ,
ਮੈਨੂੰ ਗੁੱਸੇ ਵਿੱਚ ਥੋੜਾ ਜਿੰਨਾ ਹੋ ਗਿਆ ਬੁਖਾਰ।
ਇੰਨੇ ਵਿੱਚ ਉਹਨੇ ਸੁੱਟ ਦਿੱਤੇ ਸਾਰੇ ਹਥਿਆਰ,
ਇੰਨੇ ਵਿੱਚ ਉਹਨੇ ਸੁੱਟ ਦਿੱਤੇ ਸਾਰੇ ਹਥਿਆਰ।
ਸ਼ਹਿਰੋਂ ਜਾ ਕੇ ਨੀ ਲੈ ਆਇਆ ਉਹ ਦਵਾਈ
ਕੁੜੀਓ, ਮੇਰੀ ਉਹਦੇ ਨਾਲ ਹੋ ਗਈ ਲੜਾਈ ਕੁੜੀਓ, ਮੇਰੀ ਉਹਦੇ ਨਾਲ ਹੋ ਗਈ ਲੜਾਈ ਕੁੜੀਓ,
ਮੇਰੀ ਉਹਦੇ ਨਾਲ ਲੜਾਈ ਕੁੜੀਓ, ਮੇਰੀ ਉਹਦੇ ਨਾਲ ਲੜਾਈ
ਹੋ ਗਈ ਹੋ ਗਈ ਕੁੜੀਓ।
ਹੋਈ ਸੁਲਾ ਹੋ ਗਈ। ਤਾਈ, ਤਾਈ। ਤਾਇਆ ਜੀ ਕਹਿੰਦਾ ਇਹਦੇ ਨਾਲ ਤਾਈਆਂ ਹੀ ਆ ਸਾਰੀਆਂ। ਚਾਚੀ ਜੀ, ਅੱਛਾ ਚਾਚੀ ਜੀ ਵੀ ਮੈਨੂੰ ਲੱਗੇ ਤਾਈਆਂ ਹੀ ਆ ਸਾਰੀਆਂ। ਤੈਨੂੰ ਅੱਡ ਕਰਨਾ ਨੀ, ਤੈਨੂੰ ਅੱਡ ਕਰਨਾ,
ਤੈਨੂੰ ਅੱਡ ਕਰਨਾ ਨੀ, ਤੈਨੂੰ ਅੱਡ ਕਰਨਾ,
ਤੈਨੂੰ ਅੱਡ ਕਰਨਾ ਨੀ, ਤੈਨੂੰ ਅੱਡ ਕਰਨਾ,
ਤੈਨੂੰ ਅੱਡ ਕਰਨਾ ਨੀ, ਤੈਨੂੰ ਅੱਡ ਕਰਨਾ।
ਅੱਡ ਕਾਹਤੋਂ ਕਰਨਾ ਨੀ, ਅੱਡ
ਕਾਹਤੋਂ ਕਰਨਾ, ਅੱਡ ਕਾਹਤੋਂ ਕਰਨਾ ਨੀ, ਅੱਡ ਕਾਹਤੋਂ ਕਰਨਾ।
ਨਾ ਤੂੰ ਗੱਲ ਕਿਸੇ ਦੀ ਮੰਨੇ, ਬੈਠੀ ਵਿਹਲੀ ਮੰਜੀ ਭੰਨੇ। ਤੈਨੂੰ
ਅੱਡ ਕਰਨਾ, ਤੈਨੂੰ ਅੱਡ ਕਰਨਾ, ਤੈਨੂੰ ਅੱਡ ਕਰਨਾ ਨੀ, ਤੈਨੂੰ ਅੱਡ ਕਰਨਾ, ਕਰਨਾ, ਨੀ ਤੈਨੂੰ ਅੱਡ ਕਰਨਾ।
ਤੈਨੂੰ ਅੱਡ ਗੋਰਾ ਕੁੱਜਾ ਦੇਵਾਂਗੇ ਨੀ ਸਹੁਰਾ ਬੁੱਢਾ ਦੇਵਾਂਗੇ।
ਸਹੁਰਾ ਬੁੱਢਾ ਦੇਵਾਂਗੇ ਨੀ ਸਹੁਰਾ ਬੁੱਢਾ ਦੇਵਾਂਗੇ।
ਤੈਨੂੰ ਅੱਡ
ਕਰਨਾ ਨੀ ਤੈਨੂੰ ਅੱਡ ਕਰਨਾ, ਤੈਨੂੰ ਅੱਡ ਕਰਨਾ ਨੀ ਤੈਨੂੰ ਅੱਡ ਕਰਨਾ।
ਘੱਗਰੀ ਪਾਟੀ ਦੇਵਾਂਗੇ ਨੀ ਸੱਸ ਲੜਾਕੀ ਦੇਵਾਂਗੇ।
ਘੱਗਰੀ ਪਾਟੀ ਦੇਵਾਂਗੇ ਨੀ ਸੱਸ ਲੜਾਕੀ ਦੇਵਾਂਗੇ।
ਤੈਨੂੰ ਅੱਡ
ਕਰਨਾ ਨੀ ਤੈਨੂੰ ਅੱਡ ਕਰਨਾ, ਤੈਨੂੰ ਅੱਡ ਕਰਨਾ ਨੀ ਤੈਨੂੰ ਅੱਡ ਕਰਨਾ।
ਓਏ ਅੱਡ ਕਾਤੋਂ ਕਰਨਾ
ਨੀ ਅੱਡ ਕਾਤੋਂ ਕਰਨਾ, ਕਾਤੋਂ ਕਰਨਾ ਨੀ ਅੱਡ ਕਾਤੋਂ ਕਰਨਾ।
ਓ ਅੱਡ ਨਾ ਇਹ ਗੱਲ ਕਿਸੇ ਦੀ ਮੰਨੇ, ਬੈਠੀ ਵਿਹਲੀ ਕੁਰਸੀ ਭੰਨੇ, ਇਹਨੂੰ
ਅੱਡ ਕਰਨਾ, ਇਹਨੂੰ ਅੱਡ ਕਰਨਾ, ਅੱਡ ਕਰਨਾ ਨੀ ਇਹਨੂੰ ਅੱਡ ਕਰਨਾ, ਕਰਨਾ ਨੀ ਇਹਨੂੰ ਅੱਡ ਕਰਨਾ।
ਇਹਨੂੰ ਓ ਇਹਨੂੰ ਅੱਡ ਟੁੱਟੀ ਫੱਟੀ ਦੇਵਾਂਗੇ, ਜਠਾਣੀ ਕਪੱਤੀ ਦੇਵਾਂਗੇ। ਓ ਟੁੱਟੀ ਫੱਟੀ ਦੇਵਾਂਗੇ, ਜਠਾਣੀ ਕਪੱਤੀ ਦੇਵਾਂਗੇ।
ਟੁੱਟੀ ਫੱਟੀ ਦੇਵਾਂਗੇ, ਜਠਾਣੀ ਕਪੱਤੀ ਦੇਵਾਂਗੇ।
ਓ ਤੈਨੂੰ ਅੱਡ
ਕਰਨਾ ਨੀ ਤੈਨੂੰ ਅੱਡ ਕਰਨਾ, ਕਰਨਾ ਨੀ ਤੈਨੂੰ ਅੱਡ ਕਰਨਾ,
ਤੈਨੂੰ ਅੱਡ ਓ ਤੈਨੂੰ ਅੱਡ ਕਰਨਾ
ਨੀ ਤੈਨੂੰ ਅੱਡ ਕਰਨਾ।
ਛੱਜ ਪੁਰਾਣਾ ਦੇਵਾਂਗੇ ਨੀ ਦਿਓਰ ਨਿਆਣਾ ਦੇਵਾਂਗੇ।
ਛੱਜ ਪੁਰਾਣਾ ਦੇਵਾਂਗੇ ਨੀ ਦਿਓਰ ਨਿਆਣਾ ਦੇਵਾਂਗੇ।
ਤੈਨੂੰ ਅੱਡ
ਕਰਨਾ ਨੀ ਤੈਨੂੰ ਅੱਡ ਕਰਨਾ, ਅੱਡ ਕਰਨਾ ਨੀ ਤੈਨੂੰ ਅੱਡ ਕਰਨਾ।
ਤੈਨੂੰ ਨੀ ਅੱਡ ਕਾਤੋਂ ਕਰਨਾ
ਨੀ ਅੱਡ ਕਾਤੋਂ ਕਰਨਾ, ਕਾਤੋਂ ਕਰਨਾ ਨੀ ਅੱਡ ਕਾਤੋਂ ਕਰਨਾ।
ਅੱਡ ਨਾ ਇਹ ਗੱਲ ਕਿਸੇ ਦੀ ਮੰਨੇ, ਬੈਠੀ ਵਿਹਲੀ ਸੋਫਾ ਭੰਨੇ, ਇਹਨੂੰ
ਅੱਡ ਕਰਨਾ ਨੀ ਇਹਨੂੰ ਅੱਡ ਕਰਨਾ, ਅੱਡ ਕਰਨਾ ਨੀ ਇਹਨੂੰ ਅੱਡ ਕਰਨਾ,
ਇਹਨੂੰ ਤੈਨੂੰ ਅੱਡ ਕਰਨਾ
ਨੀ ਤੈਨੂੰ ਅੱਡ ਕਰਨਾ।
ਟੁੱਟੀ ਖਾਰੀ ਦੇਵਾਂਗੇ, ਨਣਦ ਕੁਵਾਰੀ ਦੇਵਾਂਗੇ।
ਟੁੱਟੀ ਖਾਰੀ ਦੇਵਾਂਗੇ, ਨਣਦ ਕੁਵਾਰੀ ਦੇਵਾਂਗੇ।
ਟੁੱਟੀ
ਖਾਰੀ ਦੇਵਾਂਗੇ, ਨਣਦ ਕੁਵਾਰੀ ਦੇਵਾਂਗੇ।
ਤੈਨੂੰ ਅੱਡ
ਕਰਨਾ ਨੀ ਤੈਨੂੰ ਅੱਡ ਕਰਨਾ, ਤੈਨੂੰ ਅੱਡ ਕਰਨਾ ਨੀ ਤੈਨੂੰ ਅੱਡ ਕਰਨਾ, ਕਰਨਾ ਨੀ ਤੈਨੂੰ ਅੱਡ ਕਰਨਾ, ਕਰਨਾ ਨੀ ਤੈਨੂੰ ਅੱਡ ਕਰਨਾ।
ਤੈਨੂੰ ਅੱਡ ਤੈਨੂੰ ਅੱਡ ਇੰਨੇ ਸੋਫੇ ਭੰਨੇ ਹੈਂ, ਉਹ ਹੁਣ ਅੱਡ ਤੇ ਹੀ ਕਰਨਾ ਹੀ ਆ ਨਾ। ਹਾਂਜੀ। ਨਹੀਂ, ਭੈਣਾਂ ਤੇ ਬਹੁਤ ਕੰਮ ਕਰਦੀਆਂ। ਹੁਣ ਕੀ ਕਰੀਏ ਫਿਰ ਅਸੀਂ, ਕੁਛ ਤੇ ਬੋਲਣਾ ਨਾ। ਫੁੱਫੜ ਜੀ ਨਾ, ਅੱਛਾ ਜੀ, ਹੁਣ ਅਸੀਂ ਫੁੱਫੜ ਤੇ ਗੀਤ ਬੋਲਦੇ ਆ। ਹੈਗੇ ਫੁੱਫੜ ਜੀ ਨਾ? ਕਿੱਥੇ ਬੈਠੇ? ਉੱਤੇ। ਚੱਲ ਕੋਈ ਗੱਲ ਨਹੀਂ।
ਵਿੱਚ ਨੀ ਬਾਜ਼ਾਰ ਫੁੱਫੜ ਪਾਵੇ ਭੰਗੜਾ, ਫੁੱਫੜ ਪਾਵੇ ਭੰਗੜਾ, ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਹਾਂ, ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਹੋ ਵਿੱਚ ਨੀ ਬਾਜ਼ਾਰ ਫੁੱਫੜ ਪਾਵੇ ਭੰਗੜਾ, ਫੁੱਫੜ ਪਾਵੇ ਭੰਗੜਾ, ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਅੱਛਾ, ਜੀਜਾ ਹੈਗਾ ਕੋਈ ਨੇੜੇ ਬੰਨੇ? ਜੀਜੇ ਸਾਰੇ ਹੀ ਆ। ਹੈਂ? ਕੁੜੇ, ਫੁੱਫੜ ਵੀ ਸੁੱਤਾ, ਜੀਜਾ ਵੀ ਸੁੱਤਾ। ਮਾਸੜ ਜਾਗਦਾ? ਹਾਂ, ਮਾਸੜ ਵੀ ਜਾਗਦਾ, ਤਾਏ ਵੀ ਜਾਗਦੇ ਆ। ਚਲੋ ਫਿਰ ਮਾਸੜ ਨੂੰ ਨਾ ਕਰ ਲਈਏ, ਨਹੀਂ ਤੇ ਵਿੱਚ ਮੈਂ ਕਿਹਾ ਜਿਹੜਾ ਜਾਗਦਾ ਉਹਨੂੰ ਸੁਣਾਉਣਾ ਚਾਹੀਦਾ ਕਿ ਨਹੀਂ? ਵਿੱਚ ਨੀ ਬਾਜ਼ਾਰ ਮਾਸੜ ਪਾਵੇ ਭੰਗੜਾ, ਮਾਸੜ ਪਾਵੇ ਭੰਗੜਾ, ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ। ਲੋਕਾਂ ਨੂੰ ਹੈ ਕਹਿੰਦਾ ਮੈਂ ਅਮੀਰ ਹੋ ਗਿਆ, ਓ ਲੋਕਾਂ ਨੂੰ ਹੈ ਕਹਿੰਦਾ ਮੈਂ ਅਮੀਰ ਹੋ ਗਿਆ। ਵਿੱਚ ਨੀ ਬਾਜ਼ਾਰ ਮਾਸੜ ਪਾਵੇ ਭੰਗੜਾ, ਮਾਸੜ ਪਾਵੇ ਭੰਗੜਾ, ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ, ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਬੱਲੇ ਬੱਲੇ ਨੀ ਮਾਸੜ ਰਸਗੁੱਲੇ ਵਰਗਾ, ਬੱਲੇ ਬੱਲੇ ਨੀ ਮਾਸੜ ਰਸਗੁੱਲੇ ਵਰਗਾ, ਬੱਲੇ ਬੱਲੇ ਨੀ ਮਾਸੜ ਰਸਗੁੱਲੇ ਵਰਗਾ, ਬੱਲੇ ਬੱਲੇ ਨੀ ਮਾਸੜ ਰਸਗੁੱਲੇ ਵਰਗਾ। ਹੱਥ ਲਾਵਾਂ ਤੇ ਤਿਲਕਦਾ ਜਾਵੇ ਮਾਸੜ ਰਸਗੁੱਲੇ ਵਰਗਾ, ਹੱਥ ਲਾਵਾਂ ਤੇ ਤਿਲਕਦਾ ਜਾਵੇ ਮਾਸੜ ਰਸਗੁੱਲੇ ਵਰਗਾ। ਵਿੱਚ ਨੀ ਬਾਜ਼ਾਰ ਮਾਸੜ ਪਾਵੇ ਭੰਗੜਾ, ਮਾਸੜ ਪਾਵੇ ਭੰਗੜਾ, ਹੋ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ, ਮੈਂ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ। ਪੇਕੇ ਵੀ ਨਾ ਜਾਵੀਂ ਨੀ ਪੈਸੇ ਮੁੱਕ ਜਾਣਗੇ, ਨੀ ਪੈਸੇ ਮੁੱਕ ਜਾਣਗੇ, ਜਾਣੋਂ ਵੀ ਨਾ ਰਹੀਂ ਨੀ ਸਾਕ ਛੁੱਟ ਜਾਣਗੇ, ਓ ਜਾਣੋਂ ਵੀ ਨਾ ਰਹੀਂ ਸਾਕ ਛੁੱਟ ਜਾਣਗੇ। ਮੈਂ ਕਿਹਾ ਜਾਣੋਂ ਵੀ ਨਾ ਰਹੀਂ ਨੀ ਸਾਕ ਛੁੱਟ ਜਾਣਗੇ। ਵਿੱਚ ਨੀ ਬਾਜ਼ਾਰ ਮਾਸੜ ਪਾਵੇ ਭੰਗੜਾ, ਮਾਸੜ ਪਾਵੇ ਭੰਗੜਾ। ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ, ਹਾਏ ਹਾਏ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਬੰਨੜਾ।
ਰੋਟੀ ਵੀ ਨਾ ਖਾਵੀਂ ਨੀ ਆਟਾ ਮੁੱਕ ਜਾਊਗਾ, ਨੀ ਆਟਾ ਮੁੱਕ ਜਾਊਗਾ। ਖਾਣੋਂ ਵੀ ਨਾ ਰਹੀਂ ਨੀ ਲੱਕ ਸੁੱਕ ਜਾਊਗਾ।
ਖਾਣੋਂ ਵੀ ਨਾ ਰਹੀਂ ਨੀ ਲੱਕ ਸੁੱਕ ਜਾਊਗਾ।
ਮੈਂ ਕਿਹਾ ਖਾਣੋਂ
ਵੀ ਨਾ ਰਹੀਂ ਨੀ ਲੱਕ ਸੁੱਕ ਜਾਊਗਾ।
ਵਿੱਚ ਨੀ ਬਾਜ਼ਾਰ
ਮਾਸੜ ਪਾਵੇ ਭੰਗੜਾ, ਮਾਸੜ ਪਾਵੇ ਭੰਗੜਾ।
ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ
ਬੰਨਣਾ। ਕੰਜੂਸ ਬੰਨਣਾ।
ਕਿੱਥੋਂ ਬੇਬੇ ਲੱਭ ਲਿਆ ਕੰਜੂਸ
ਬੰਨਣਾ।
ਬੈੱਡ ਤੇ ਨਾ ਸੋਵੀਂ ਨੀ ਬੈੱਡ ਟੁੱਟ ਜਾਊਗਾ, ਨੀ ਬੈੱਡ ਟੁੱਟ ਜਾਊਗਾ। ਭੁੰਜੇ ਵੀ ਨਾ ਸੋਵੀਂ ਨੀ ਕੀੜਾ
ਕੱਟ ਜਾਊਗਾ। ਭੁੰਜੇ ਵੀ ਨਾ ਸੋਈਂ ਨੀ ਕੀੜਾ ਕੱਟ ਜਾਊਗਾ।
ਮੈਂ ਕਿਹਾ
ਭੁੰਜੇ ਵੀ ਨਾ ਸੋਈਂ ਨੀ ਕੀੜਾ ਕੱਟ ਜਾਊਗਾ।
ਓ ਭੁੰਜੇ ਵੀ
ਨਾ ਸੋਈਂ ਨੀ ਕੀੜਾ ਕੱਟ ਜਾਊਗਾ।
ਵਿੱਚ ਨੀ ਬਾਜ਼ਾਰ ਮਾਸੜ ਪਾਵੇ ਭੰਗੜਾ, ਮਾਸੜ
ਪਾਵੇ ਭੰਗੜਾ।
ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ ਕੰਜੂਸ ਮੈਂ ਕਿਹਾ ਕਿੱਥੋਂ ਬੇਬੇ ਲੱਭ ਲਿਆ
ਬੰਨਣਾ। ਕੰਜੂਸ ਬੰਨਣਾ।
ਹਾਏ ਹਾਏ, ਕਿੱਥੋਂ ਬੇਬੇ ਲੱਭ ਲਿਆ
ਕੰਜੂਸ ਬੰਨਣਾ।
ਪਈ ਤਾਈ ਦੇ ਕਈ ਕਈ ਰੰਗ। ਬਖਸ਼ੋ, ਹਾਏ ਹਾਏ, ਬਖਸ਼ੋ ਦੇ ਕਈ ਕਈ ਰੰਗ,
ਬਖਸ਼ੋ ਦੇ ਕਈ ਕਈ ਰੰਗ।
ਮੈਂ ਕਿਹਾ ਬਖਸ਼ੋ ਦੇ ਮੈਂ ਕਿਹਾ ਬਖਸ਼ੋ
ਕਈ ਕਈ ਰੰਗ। ਦੇ ਕਈ ਕਈ ਰੰਗ।
ਬਖਸ਼ੋ
ਦੇ ਕਈ ਕਈ ਰੰਗ।
ਬਖਸ਼ੋ
ਦੇ ਕਈ ਕਈ ਰੰਗ।
ਤਾਈ ਦੇ ਕਈ ਕਈ ਰੰਗ,
ਤਾਈ ਦੇ ਕਈ ਕਈ ਰੰਗ। ਤਾਈ ਦੇ ਕਈ ਕਈ ਰੰਗ।
ਨਹੀਂ, ਮੈਨੂੰ ਪਹਿਲਾਂ ਇਹ ਦੱਸੋ ਵੀ ਬਖਸ਼ੋ ਚਾਚੀ ਆ ਕਿ ਤਾਈ ਆ? ਨਹੀਂ ਨਹੀਂ, ਚਾਚੀ। ਹਾਏ, ਇੱਥੇ ਚਾਚੀ ਆ, ਚਾਚੀ ਆ। ਭਾਈ ਚਾਚੀ ਦੇ
ਕਈ ਕਈ ਰੰਗ। ਚਾਚੀ ਦੇ ਕਈ ਕਈ ਰੰਗ।
ਮੈਂ ਕਿਹਾ ਚਾਚੀ
ਦੇ ਕਈ ਕਈ ਰੰਗ। ਚਾਚੀ ਦੇ ਕਈ ਕਈ ਰੰਗ।
ਬਾਹਰ ਚਾਚੇ ਨੂੰ ਜੀ ਜੀ ਕਰਦੀ, ਬਾਹਰ ਚਾਚੇ ਨੂੰ ਜੀ ਜੀ ਕਰਦੀ, ਘਰ ਚਾਚੇ ਦੀ ਭੰਨੇ ਟੰਗ।
ਚਾਚੀ ਦੇ ਕਈ ਕਈ ਰੰਗ।
ਮੈਂ ਕਿਹਾ ਚਾਚੀ ਦੇ ਮੈਂ ਕਿਹਾ ਚਾਚੀ ਦੇ ਮੈਂ ਕਿਹਾ ਚਾਚੀ ਦੇ ਬਖਸ਼ੋ ਦੇ ਮੈਂ ਕਿਹਾ ਬਖਸ਼ੋ ਦੇ ਓਏ ਤਾਈ ਦੇ ਬਖਸ਼ੋ ਦੇ
ਕਈ ਕਈ ਰੰਗ। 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 ਕਈ ਕਈ ਰੰਗ।
ਬਾਹਰ ਤਾਏ ਨੂੰ ਛੱਲੀਆਂ ਖਵਾਵੇ, ਬਾਹਰ ਤਾਏ ਨੂੰ ਛੱਲੀਆਂ ਖਵਾਵੇ, ਘਰ ਤਾਏ ਦੇ ਭੰਨੇ ਦੰਦ। ਤਾਈ ਦੇ ਤਾਈ ਦੇ, ਮੈਂ ਕਿਹਾ ਤਾਈ ਦੇ, ਮੈਂ ਕਿਹਾ ਤਾਈ ਦੇ, ਓ ਤਾਈ ਦੇ,
ਤਾਈ ਦੇ,
ਓ ਤਾਈ ਦੇ, ਤਾਈ ਦੇ। ਬਈ ਬਾਹਰ ਤਾਏ ਨੂੰ ਝੱਲੇ ਪੱਖੀਆਂ। ਐ ਤਾਈ ਦਾ ਨਾਂ ਕੀ? ਨੀਤਾ। ਨੀਤਾ। ਬਈ ਨੀਤਾ ਦੇ ਕਈ ਕਈ ਰੰਗ, ਨੀਤਾ ਦੇ ਕਈ ਕਈ ਰੰਗ, ਨੀਤਾ ਦੇ ਮੈਂ ਕਿਹਾ ਨੀਤਾ ਦੇ ਮੈਂ ਕਿਹਾ ਨੀਤਾ ਦੇ
ਕਈ ਕਈ ਰੰਗ, ਕਈ ਕਈ ਰੰਗ, ਕਈ ਕਈ ਰੰਗ।
ਬਈ ਬਾਹਰ ਤਾਏ, ਬਾਹਰ। ਨਹੀਂ ਭਾਈ, ਇੱਕ ਨਾ। ਬਈ ਬਾਹਰ ਤਾਏ ਨੂੰ ਝੱਲੇ ਪੱਖੀਆਂ, ਬਾਹਰ ਤਾਏ ਨੂੰ ਝੱਲੇ ਪੱਖੀਆਂ, ਘਰ ਤਾਏ ਦੀਆਂ ਭੰਨੇ ਵੱਖੀਆਂ। ਤਾਈ ਦੇ, ਤਾਈ ਦੇ, ਮੈਂ ਕਿਹਾ ਤਾਈ ਦੇ, ਤਾਈ ਦੇ, ਰੰਗ, ਤਾਈ ਦੇ, ਮੈਂ ਕਿਹਾ ਤਾਈ ਦੇ, ਮੈਂ ਕਿਹਾ ਤਾਈ ਦੇ ਕਈ ਕਈ ਰੰਗ, ਤਾਈ ਦੇ, ਹੋ ਤਾਈ ਦੇ
ਕਈ ਕਈ ਰੰਗ, ਕਈ ਕਈ ਰੰਗ, ਕਈ ਕਈ ਰੰਗ, ਕਈ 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 ਰੰਗ, ਕਈ ਕਈ ਰੰਗ, ਕਈ ਕਈ ਰੰਗ, ਕਈ ਕਈ ਰੰਗ।
ਬਈ ਭੂਆ ਦੇ ਕਈ ਕਈ ਰੰਗ, ਭੂਆ ਦੇ, ਭੂਆ ਦੇ, ਮੈਂ ਕਿਹਾ ਭੂਆ ਦੇ ਰੰਗ, ਭੂਆ ਦੇ, ਭੂਆ ਦੇ
ਕਈ ਕਈ ਰੰਗ, ਕਈ ਕਈ ਰੰਗ, ਕਈ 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 ਰੰਗ, ਕਈ ਕਈ ਰੰਗ।
ਬਈ ਪੇਕੇ ਆ ਕੇ ਟੌਰਾਂ ਮਾਰੇ, ਪੇਕੇ ਆ ਕੇ ਟੌਰਾਂ ਮਾਰੇ, ਘਰ ਫੁੱਫੜ ਝੱਗੇ ਤੋਂ ਤੰਗ।
ਭੂਆ ਦੇ ਕਈ ਕਈ ਰੰਗ, ਭੂਆ ਦੇ ਕਈ ਕਈ ਰੰਗ, ਕਈ ਕਈ ਰੰਗ, ਕਈ ਕਈ ਰੰਗ, ਕਈ ਕਈ ਰੰਗ,
ਓ ਭੂਆ ਦੇ ਮੈਂ ਕਿਹਾ ਭੂਆ ਦੇ, ਓ ਭੂਆ ਦੇ ਭੂਆ ਦੇ ਕਈ ਕਈ ਰੰਗ, ਭੂਆ ਦੇ ਕਈ ਕਈ ਰੰਗ।
ਹਾਂਜੀ ਹਾਂਜੀ,
ਉਹਨਾਂ ਤੇ ਹੋਰ ਗਾਣੇ ਬੋਲ ਦਾਂਗੇ, ਠੀਕ ਆ? ਤਾਈ ਜਿਹੜੇ ਜਿਹੜੇ ਰਹਿੰਦੇ ਆ ਨਾ, ਉਹਨਾਂ ਦੇ ਉੱਤੇ ਆਪਾਂ ਹੋਰ ਗਾਣੇ ਬੋਲ ਦਾਂਗੇ। ਹੁਣ ਅੱਛਾ ਜੀ, ਤੁਸੀਂ ਸਿੱਧੇ ਭੈਣ ਜੀ ਵੱਲ ਨੂੰ ਹੋ ਜਾਣਾ, ਭੂਆ ਵੱਲ ਨੂੰ, ਠੀਕ? ਤੁਸੀਂ ਸਾਰੀਆਂ ਨਹੀਂ, ਅੱਜ ਕੱਲੀ ਭੂਆ ਫੜਨੀ ਆ, ਠੀਕ ਆ? ਉਹ ਜਦੋਂ ਮੈਂ ਗਾਣਾ ਬੋਲੂੰਗੀ ਉਦੋਂ ਕੱਲੀ ਨੂੰ ਪੈ ਜਾਣਾ। ਤਿੰਨ ਜਣੀਆਂ ਤੁਸੀਂ, ਤਿੰਨ ਚਾਰ ਜਣੀਆਂ ਇੱਧਰਲੇ ਪਾਸੇ, ਹਨਾ? ਤੁਸੀਂ ਵੀ ਪੂਰੇ ਸਪਾਈਡਰਮੈਨ ਵਾਂਗੂ। ਆ ਵੇਖ ਨਣਾਨੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ, ਆ ਵੇਖ ਨਣਾਨੇ
ਨੀ ਤੇਰਾ ਵੀਰਾ ਕੀ ਕੁਝ ਕਹਿੰਦਾ,
ਆ ਵੇਖ ਨਣਾਨੇ ਨੀ ਤੇਰਾ ਵੀਰਾ ਕੀ ਆ ਵੇਖ ਨਣਾਨੇ ਨੀ
ਕੁਝ ਕਹਿੰਦਾ, ਤੇਰਾ ਵੀਰਾ ਕੀ ਕੁਝ ਕਹਿੰਦਾ।
ਜੇ ਮੈਂ ਆਖਾਂ ਜੂੜਾ ਕਰਨਾ, ਜੇ ਮੈਂ ਆਖਾਂ ਜੂੜਾ ਕਰਨਾ, ਉਸੇ ਵੇਲੇ ਰੁੱਸ ਬਹਿੰਦਾ। ਆ ਵੇਖ ਨਣਾਨੇ
ਨੀ ਤੇਰਾ ਵੀਰਾ ਕੀ ਕੁਝ ਕਹਿੰਦਾ,
ਆ ਵੇਖ ਨਣਾਨੇ ਨੀ ਤੇਰਾ ਕੀ ਕੁਝ ਕਹਿੰਦਾ। ਆ ਵੇਖ ਨਣਾਨੇ ਨੀ, ਤੇਰਾ
ਵੀਰਾ ਕੀ ਕੁਝ ਕਹਿੰਦਾ।
ਤੂੰ ਸੁਣ ਲੈ ਭਾਬੀਏ ਨੀ, ਮੇਰਾ ਵੀਰਾ ਕੁਝ ਨਾ ਕਹਿੰਦਾ। ਤੂੰ ਸੁਣ ਲੈ ਭਾਬੀਏ ਨੀ, ਮੇਰਾ ਵੀਰਾ ਕੁਝ ਨਾ ਕਹਿੰਦਾ। ਤੂੰ ਸੁਣ ਲੈ ਭਾਬੀਏ ਨੀ, ਮੇਰਾ ਵੀਰਾ ਤਾਂ ਚੁੱਪ ਰਹਿੰਦਾ। ਤੂੰ ਸੁਣ ਲੈ ਭਾਬੀਏ ਨੀ, ਮੇਰਾ ਵੀਰਾ ਤਾਂ ਚੁੱਪ ਰਹਿੰਦਾ। ਜੇ ਮੈਂ ਕਹਿੰਦੀ ਸੁਰਮਾ ਲੈਣਾ, ਜੇ ਮੈਂ ਕਹਿੰਦੀ ਸੁਰਮਾ ਲੈਣਾ, ਉਸੇ ਵੇਲੇ ਹੀ ਰੁੱਸ ਬਹਿੰਦਾ। ਆ ਵੇਖ ਨਣਾਨੇ
ਨੀ, ਤੇਰਾ ਵੀਰਾ
ਰੁੱਸ ਰੁੱਸ ਬਹਿੰਦਾ। ਆ ਵੇਖ ਨਣਾਨੇ ਨੀ, ਤੇਰਾ ਵੀਰਾ ਰੁੱਸ ਰੁੱਸ ਆ ਵੇਖ ਨਣਾਨੇ ਨੀ,
ਬਹਿੰਦਾ। ਤੇਰਾ ਵੀਰਾ ਰੁੱਸ ਰੁੱਸ ਬਹਿੰਦਾ।
ਜੇ ਮੈਂ ਆਖਾਂ ਝਾਂਜਰ ਮੰਗਾ ਦੇ, ਜੇ ਮੈਂ ਆਖਾਂ ਝਾਂਜਰ ਮੰਗਾ ਦੇ, ਖੇਤਾਂ ਵਿੱਚ ਜਾ ਬਹਿੰਦਾ। ਆ ਵੇਖ ਨਣਾਨੇ
ਨੀ, ਤੇਰਾ ਵੀਰਾ ਰੁੱਸਿਆ ਰਹਿੰਦਾ।
ਆ ਵੇਖ
ਨਣਾਨੇ ਨੀ, ਤੇਰਾ ਵੀਰਾ ਰੁੱਸਿਆ ਰਹਿੰਦਾ।
ਆ ਵੇਖ ਨਣਾਨੇ ਨੀ, ਤੇਰਾ ਵੀਰਾ ਰੁੱਸਿਆ। ਹੋਰਨਾਂ ਦੀਆਂ ਤਾਂ ਜਰਦਾ ਰਹਿੰਦਾ, ਮੇਰੀ ਇੱਕ ਨਾ ਸਹਿੰਦਾ। ਆ ਵੇਖ
ਨਣਾਨੇ ਨੀ, ਤੇਰਾ ਵੀਰਾ ਰੁੱਸ ਰੁੱਸ ਬਹਿੰਦਾ।
ਆ ਵੇਖ ਨਣਾਨੇ ਨੀ, ਤੇਰਾ ਵੀਰਾ ਰੁੱਸ ਰੁੱਸ ਬਹਿੰਦਾ। ਆ ਵੇਖ ਨਣਾਨੇ ਨੀ, ਤੇਰਾ ਵੀਰਾ ਆ ਵੇਖ ਨਣਾਨੇ ਨੀ,
ਰੁੱਸ ਰੁੱਸ ਬਹਿੰਦਾ। ਤੇਰਾ ਵੀਰਾ ਰੁੱਸ ਰੁੱਸ ਬਹਿੰਦਾ।
ਜੇ ਮੈਂ ਆਖਾਂ ਸੂਟ ਮੰਗਾ ਦੇ, ਜੇ ਮੈਂ ਆਖਾਂ ਸੂਟ ਮੰਗਾ ਦੇ, ਉਸੇ ਵੇਲੇ ਹੀ ਲੜ ਪੈਂਦਾ। ਆ ਵੇਖ ਨਣਾਨੇ
ਨੀ, ਤੇਰਾ ਵੀਰਾ ਰੁੱਸ ਰੁੱਸ ਬਹਿੰਦਾ।
ਆ ਵੇਖ ਨਣਾਨੇ
ਨੀ, ਤੇਰਾ ਵੀਰਾ ਰੁੱਸ ਰੁੱਸ ਬਹਿੰਦਾ।
ਆ ਵੇਖ ਤੇਰਾ ਵੀਰਾ
ਨਣਾਨੇ ਨੀ, ਰੁੱਸ ਰੁੱਸ ਬਹਿੰਦਾ।
ਭਈ ਜੇ ਮੈਂ ਆਖਾਂ ਟਿੱਕਾ ਮੰਗਾ ਦੇ, ਕਿਸੇ ਨੇ ਨਹੀਂ ਲਾਇਆ, ਹਨਾ? ਜੇ ਮੈਂ ਆਖਾਂ ਟਿੱਕਾ ਮੰਗਾ ਦੇ, ਕਹਿੰਦਾ ਸੋਨਾ ਮਹਿੰਗਾ। ਆ ਵੇਖ ਨਣਾਨੇ ਨੀ,
ਤੇਰਾ ਵੀਰਾ ਲੜਦਾ ਰਹਿੰਦਾ। ਆ ਵੇਖ ਨਣਾਨੇ ਨੀ, ਤੇਰਾ ਵੀਰਾ ਲੜਦਾ ਰਹਿੰਦਾ।
ਆ ਵੇਖ ਨਣਾਨੇ ਨੀ,
ਤੇਰਾ ਵੀਰਾ ਲੜਦਾ ਰਹਿੰਦਾ।
ਆ ਵੇਖ ਨਣਾਨੇ ਨੀ,
ਤੇਰਾ ਵੀਰਾ ਲੜਦਾ ਰਹਿੰਦਾ।
ਅੱਛਾ ਜੀ, ਇੱਕ ਗੀਤ। ਅੱਛਾ। ਮਾਮੇ ਕਹਿੰਦੇ ਡਰਦੇ ਆ, ਗੋਡੇ ਥੱਲੇ ਲੈ ਲੈਂਦੀਆਂ। ਵੇਖਿਆ ਫਿਰ? ਅੱਛਾ, ਮੇਰੀ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ। ਹੁਣ ਨਾ ਇੱਕ ਜਣੀ ਨੂੰ ਇੱਕ ਜਣੀ ਬਣਾਉਂਦੇ ਆਪਾਂ, ਜਿਹੜੀ ਕਹਿੰਦੀ ਆ ਨਵੀਂ ਵਹੁਟੀ ਕੋਈ ਕਿਹੜੀ ਆਪਣੇ ਵਿੱਚ ਹੁਣ।
ਭੈਣ ਆ। ਉਹ ਕਹਿੰਦੇ ਆ।
ਨਹੀਂ, ਨਹੀਂ, ਉਹ ਤਾਰਾ ਬੈਠੀ ਆ।
ਠੀਕ ਆ, ਪਰ ਥੋੜੀ ਜਿਹੀ ਚੁਸਤ, ਨਹੀਂ, ਜਿਹਨੂੰ ਸਮਝ ਆਉਂਦੀ, ਥੋੜੀ ਚੁਸਤ ਜਿਹੀ ਲਾਓ। ਅੱਛਾ, ਪਤਾ ਕੀ ਆ, ਉਹ ਇਹ ਏਦਾਂ ਵਾ, ਮੇਰੀ ਕਮਲਾ, ਰਮਲਾ, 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 ਰਮਲਾ ਹੈ ਕੌਣ? ਮੇਰੀ ਗੱਲ ਸੁਣੋ, ਐਡੀ ਵਧੀਆ ਗੱਲ ਨਹੀਂ ਜੇ, ਤੁਸੀਂ ਸਾਰੇ ਜਣੇ ਨਾ ਕਰੋ, ਮੇਰੇ ਤੇ ਆ ਜਾਓ, ਮੇਰੇ ਤੇ ਆ ਜਾਓ। ਅੱਛਾ, ਪਤਾ ਉਹ ਕਹਿੰਦੀ ਆ, ਇੱਕ ਜਣੀ ਕਹਿੰਦੀ ਆ ਵੀ ਮੇਰੀ ਨਾ ਸੱਸ ਮੇਰੇ ਨਾਲ ਲੜਦੀ ਆ, ਆਪਣੇ ਹਸਬੈਂਡ ਨੂੰ ਕਹਿੰਦੀ ਆ ਕਿ ਮੈਂ ਤਾਂ ਤੇਰੇ ਨਾਲ ਹੀ ਚੱਲੂੰਗੀ, ਇਹ ਤਾਂ ਕੰਮ ਹੀ ਬੜਾ ਕਰਾਉਂਦੀਆਂ, ਆਹੀ ਠੀਕ ਰਹੂਗੀ ਮੇਰੇ ਖਿਆਲ ਚ। ਹੋ ਮੈਂ ਤਾਂ ਤੇਰੇ ਸਾਥ ਚਾਲੂੰ ਰੇ ਓ ਸਈਆਂ ਦੀਵਾਨੇ, ਮੈਂ ਤਾਂ ਤੇਰੇ ਸਾਥ ਚਾਲੂੰ ਰੇ ਓ ਸਈਆਂ ਦੀਵਾਨੇ, ਮੈਂ ਤਾਂ ਤੇਰੇ ਸਾਥ ਚਾਲੂੰ ਰੇ ਓ ਸਈਆਂ ਦੀਵਾਨੇ, ਮੈਂ ਤਾਂ ਤੇਰੇ ਸਾਥ ਚਾਲੂੰ ਰੇ ਓ ਸਈਆਂ ਦੀਵਾਨੇ। ਓ ਤੇਰੇ ਪਿੱਛੇ ਓ ਮੇਰੇ ਰਾਜਾ ਸਾਸੂ ਬੜਾ ਸਤਾਵੇ, ਤੇਰੇ ਪਿੱਛੇ ਓ ਮੇਰੇ ਰਾਜਾ ਸਾਸੂ ਬੜਾ ਸਤਾਵੇ। ਓ ਸਾਰੇ ਘਰ ਕਾ ਰੋਟੀ ਪਾਣੀ ਮੇਰੇ ਸੇ ਕਰਵਾਵੇ, ਸਾਰੇ ਘਰ ਕਾ ਰੋਟੀ ਪਾਣੀ ਮੇਰੇ ਸੇ ਕਰਵਾਵੇ। ਮੈਂਨੇ ਆਟਾ ਤੱਕ ਨਾ ਗੂੰਦਾ ਰੇ ਓ ਸਈਆਂ ਦੀਵਾਨੇ, ਮੈਂਨੇ ਆਟਾ ਤੱਕ ਨਾ ਗੂੰਦਾ ਰੇ ਓ ਸਈਆਂ ਦੀਵਾਨੇ, ਮੈਂਨੇ ਆਟਾ ਤੱਕ ਨਾ ਗੂੰਦਾ ਰੇ ਓ ਸਈਆਂ ਦੀਵਾਨੇ। ਕਹਿੰਦੇ ਆ ਸਾਰਾ ਕੰਮ ਕਰਵਾਊਗੀ, ਪਰ ਮੈਂ ਆਟਾ ਤੱਕ ਨਹੀਂ ਗੁੰਨਿਆ, ਮੈਂ ਨਹੀਂ ਕੰਮ ਕੋਈ ਵੀ ਕਰਦੀ, ਪਰ ਫਿਰ ਵੀ ਮੈਂ ਤੰਗ ਆ। ਏਦਾਂ ਵਾ। ਹੋ ਮੈਂਨੇ ਆਟਾ ਤੱਕ ਨਾ ਗੂੰਦਾ ਰੇ ਓ ਸਈਆਂ ਦੀਵਾਨੇ, ਮੈਂਨੇ ਆਟਾ ਤੱਕ ਨਾ ਗੂੰਦਾ ਰੇ ਓ ਸਈਆਂ ਦੀਵਾਨੇ। ਓ ਤੇਰੇ ਪਿੱਛੇ ਓ ਮੇਰੇ ਰਾਜਾ ਜਠਾਣੀ ਸਤਾਵੇ, ਤੇਰੇ ਪਿੱਛੇ ਓ ਮੇਰੇ ਰਾਜਾ ਜਠਾਣੀ ਸਤਾਵੇ। ਸਾਰੇ ਘਰ ਕਾ ਝਾੜੂ ਪੋਚਾ ਮੇਰੇ ਸੇ ਕਰਵਾਵੇ, ਸਾਰੇ ਘਰ ਕਾ ਝਾੜੂ ਪੋਚਾ ਮੇਰੇ ਸੇ ਕਰਵਾਵੇ। ਮੈਂਨੇ ਝਾੜੂ ਤੱਕ ਨਾ ਪਕੜੀ ਰੇ ਓ ਸਈਆਂ ਦੀਵਾਨੇ, ਮੈਂਨੇ ਝਾੜੂ ਤੱਕ ਨਾ ਪਕੜੀ ਰੇ ਓ ਸਈਆਂ ਦੀਵਾਨੇ। ਮੈਂ ਤੋ ਤੇਰੇ ਸਾਥ ਚਾਲੂੰ ਰੇ ਓ ਸਈਆਂ ਦੀਵਾਨੇ, ਮੈਂ ਤੋ ਤੇਰੇ ਸਾਥ ਚਾਲੂੰ ਰੇ ਓ ਸਈਆਂ ਦੀਵਾਨੇ। ਓ ਤੇਰੇ ਪਿੱਛੇ ਓ ਮੇਰੇ ਰਾਜਾ ਛੋਟੀ ਬੜਾ ਸਤਾਵੇ, ਤੇਰੇ ਪਿੱਛੇ ਓ ਮੇਰੇ ਰਾਜਾ ਛੋਟੀ ਬੜਾ ਸਤਾਵੇ। ਸਾਰੇ ਘਰ ਕੇ ਬਰਤਨ ਭਾਂਡੇ ਮੇਰੇ ਸੇ ਮੰਜਵਾਵੇ, ਸਾਰੇ ਘਰ ਕੇ ਬਰਤਨ ਭਾਂਡੇ ਮੇਰੇ ਸੇ ਮੰਜਵਾਵੇ। ਮੈਂਨੇ ਚਮਚ ਤੱਕ ਨਾ ਧੋਈ ਰੇ ਓ ਸਈਆਂ ਦੀਵਾਨੇ, ਮੈਂਨੇ ਚਮਚ ਤੱਕ ਨਾ ਧੋਈ ਰੇ ਓ ਸਈਆਂ ਦੀਵਾਨੇ।
मैंने चम्मच तक ना धोई रे, ओ सैया ਤੇਰੇ ਪਿੱਛੇ ਓ ਮੇਰੇ ਰਾਜਾ ਨਣਦੀ ਬੜਾ ਸਤਾਵੇ।
दीवाने। ਤੇਰੇ ਪਿੱਛੇ ਓ ਮੇਰੇ ਰਾਜਾ
ਨਣਦੀ ਬੜਾ ਸਤਾਵੇ। ਸਾਰੇ ਘਰ ਕੇ ਕੱਪੜੇ ਲੱਤੇ ਮੇਰੇ ਸੇ ਧੁਲਵਾਵੇ।
ਸਾਰੇ ਘਰ ਕੇ ਕੱਪੜੇ ਲੱਤੇ ਮੇਰੇ ਸੇ ਧੁਲਵਾਵੇ।
मैंने चुनरी तक ना धोई रे, ओ सैया
दीवाने। मैंने चुनरी तक ना धोई रे, ओ सैया दीवाने।
ओ मैंने चुनरी तक
ना धोई रे, ओ सैया दीवाने।
मैंने चुनरी तक ना धोई रे, ओ सैया दीवाने।